ਹੋਰ ਫਿਰ ਕਿੱਦਾਂ ਹਾਲ ਚਾਲ ਦੋਸਤੋ? ਆਪਾਂ ਫੇਰ ਹਾਜ਼ਰ ਹੋ ਚੁੱਕੇ ਹਾਂ ਇੱਕ ਨਵੇਂ ਵਲੌਗ ਨਾਲ। ਤੇ ਅੱਜ ਦਾ ਵਲੌਗ ਹੈਗਾ ਨਗਰ ਕੀਰਤਨ ਆ ਪਿੰਡ ਆਪਣੇ। ਤੇ ਤੁਸੀਂ ਯਾਦ ਹੀ ਹੋਊਗਾ ਤੁਹਾਨੂੰ ਕਿ ਕੱਲ੍ਹ ਆਪਾਂ ਜਿੱਥੇ ਨਿਸ਼ਾਨ ਸਾਹਿਬ ਦੀ ਸੇਵਾ ਲਈ ਸੀ, ਉੱਥੋਂ ਹੀ ਨਿਕਲਣਾ ਨਗਰ ਕੀਰਤਨ। ਤੇ ਹੋਪ ਸੋ ਤੁਹਾਨੂੰ ਵਲੌਗ ਵਧੀਆ ਲੱਗੂਗਾ, ਤੇ ਪਲੀਜ਼ ਲਾਈਕ ਤੇ ਸ਼ੇਅਰ ਕਰਿਓ ਤੇ ਆਪਣੇ ਭਰਾ ਨੂੰ ਜ਼ਰੂਰ ਸਪੋਰਟ ਕਰਿਓ, ਕਿਉਂਕਿ ਨਵਾਂ ਨਵਾਂ ਮੈਂ ਲੱਗਾ ਆ ਤੇ ਮੈਂ ਸੋਚਣ ਡਿਆ ਹੁਣ ਡੇਲੀ ਵਲੌਗ ਸ਼ੁਰੂ ਕਰਨੇ ਆ। ਤੇ ਜਿੱਦਾਂ ਵੀ ਲੱਗਾ ਦੱਸਿਓ, ਤੇ ਆਪਾਂ ਹੁਣ ਤੁਹਾਨੂੰ ਮਿਲਦੇ ਉੱਥੇ ਜਾ ਕੇ, ਦਿਖਾਵਾਂਗੇ ਨਗਰ ਕੀਰਤਨ ਦੀ ਸੇਵਾ ਵੀ ਕਰਾਂਗੇ ਜੇ ਕੋਈ ਮਿਲੀ ਮਹਾਰਾਜ ਦੀ ਕਿਰਪਾ ਨਾਲ। ਸਤਿ ਸ਼੍ਰੀ ਅਕਾਲ। ਹੋਰ ਅੰਕਲ ਜੀ ਠੀਕ ਠਾਕ?
ਹਾਂ ਹਾਂ, ਭੱਜ ਗਏ, ਭੱਜ ਗਏ।
ਮੈਂ ਕਿੱਥੇ ਜਾਣਾ? ਮਿਲਦੇ ਆ ਤੁਹਾਨੂੰ ਗੁਰਦੁਆਰੇ ਜਾ ਕੇ। ਤੇ ਹੋਪ ਸੋ ਤੁਸੀਂ ਸਾਰੇ ਬਹੁਤ ਵਧੀਆ ਹੋਵੋਗੇ। ਤੇ ਬਾਕੀ ਚਲੋ, ਉਹ ਹਨੀ ਭਾਈ ਹੋਰ
Dhillon Vlog ਮੈਨੂੰ ਉਹ ਸੈਂਡ ਕਰਦੀ ਕਿ ਮੇਰਾ ਅੱਜ।
ਮੈਂ ਤੈਨੂੰ ਕਰਦਾ ਕਰਦਾ ਅੱਜ।
ਅੱਛਾ, ਵਲੌਗ ਬਣਾਉਣ ਲੱਗਾ ਵਾ?
ਤੇ ਹੋਰ ਮੈਂ ਬਣਦਾ ਪਿਆ।
ਕਰ ਦੇ ਮੈਨੂੰ ਵੀ।
ਹਾਂ ਜ਼ਰੂਰ। ਚਲੋ ਮਿਲਦੇ ਹਾਂ ਤੁਹਾਨੂੰ ਅੱਗੇ ਜਾ ਕੇ, ਸਪੋਰਟ ਕਰਿਓ ਆਪਣੇ ਭਰਾ ਨੂੰ। ਹੋਰ ਜੀ ਕਰਦੇ ਸੇਵਾ ਫੇਰ ਦਿਨ ਸਵੇਰ?
ਵਧੀਆ ਜੀ, ਸੇਵਾ ਕਰਕੇ ਆਏ ਬਾਬਾ ਝਾੜੂ ਲਾ ਕੇ।
ਓਕੇ ਓਕੇ, ਠੀਕ ਹੈ ਠੀਕ ਹੈ।
ਹਾਂ।
ਚਲੋ ਮਿਲਦੇ ਹਾਂ ਤੁਹਾਨੂੰ ਅੱਗੇ ਜਾ ਕੇ। ਲਓ ਜੀ ਆ ਗਏ ਆਪਾਂ। ਆਹ ਜੀ ਪਾਲਕੀ ਸਾਹਿਬ, ਇੱਥੇ ਜਾਊਗੀ ਮਹਾਰਾਜ ਦਾ ਸਰੂਪ, ਨਗਰ ਕੀਰਤਨ ਇੱਥੋਂ ਸ਼ੁਰੂ ਹੋਣਾ ਗੁਰਦੁਆਰੇ ਆਪਣੇ। ਉਹ ਮੁੰਡੇ ਲੱਗੇ ਹੋਏ ਸੇਵਾ ਕਰਨ। ਆਹ ਗੁਰੂ ਘਰ ਇੱਥੋਂ ਨਿਕਲੂਗਾ ਨਗਰ ਕੀਰਤਨ ਦੇ ਮੁੰਡੇ ਸਾਡੇ ਕਹਿੰਦੇ ਝਾੜੂ ਮਾਰ ਕੇ ਆਏ ਆ। ਹੋਰ ਫੇਰ
ਹੂੰ। ਨਹੀਂ ਯਾਰ, ਮੈਂ ਇੱਥੇ ਝਾੜੂ
ਦੇਖੋ ਨਾਲ ਕਾਲਿੰਗ ਤੇ ਨਾਲੇ ਸੇਵਾ। ਹੋਰ ਜੀ ਕਿੱਦਾਂ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ ਵਾਹਿਗੁਰੂ ਜੀ ਕੀ ਫਤਿਹ।
ਝਾੜੂ। ਅਸੀਂ ਬਸ ਗੁਰਦੁਆਰੇ ਲਾਗੇ ਪਹੁੰਚਣ ਵਾਲੇ ਆ।
ਗੁਰੂਆ ਤੈਨੂੰ ਨਹੀਂ ਅੱਗੇ ਤੋਂ ਵਲੌਗ ਚ ਲੈਣਾ, ਤੂੰ ਬੁਲਾਉਂਦਾ ਨਹੀਂ ਆਪ ਬੰਦਿਆਂ ਨੂੰ ਚੱਜ ਨਾਲ, ਹਜੇ ਵੀ ਨਹੀਂ ਸੁਣ ਰਿਹਾ।
ਓਕੇ।
ਨਹੀਂ ਤੈਨੂੰ ਤਾਂ ਨਹੀਂ ਅੱਗੇ ਤੋਂ ਵਲੌਗ ਚ ਲੈਣਾ, ਤੂੰ ਬੁਲਾਉਂਦਾ ਬੁਲਾਉਂਦਾ ਨਹੀਂ ਗਾ ਬੰਦਿਆਂ ਨੂੰ,
ਤੂੰ ਵੀਰ ਜੀ ਬਲੌਗ ਹੀ ਉਦੋਂ ਸ਼ੁਰੂ ਕੀਤਾ ਜਾਂ ਮੈਂ ਫੋਨ ਤੇ ਲੱਗਾ ਸੀ, ਹਨਾ ਵੀ?
ਗਲਤ ਗੱਲ ਆ। ਹੋਰ ਠੀਕ ਠਾਕ? ਗੁਰੂਆ ਤੁਸੀਂ ਵਾਇਰਲ ਕਰਾਉਣਾ ਮੈਨੂੰ। ਮਿਲਦੇ ਆ। ਮਾਰਾਂ ਦਾ ਝਾੜੂ ਫਿਰਨੀ ਚ। ਗੁਰੂਆ ਵੱਡੇ ਝਾੜੂ ਲੈ ਆਉਣੇ ਸੀਗੇ, ਵੱਡੇ ਝਾੜੂ ਲੈ ਆਉਣੇ ਸੀ।
ਹੈਂ, ਅਸੀਂ ਆਪ ਹੀ ਨਿੱਕੇ ਨਿੱਕੇ ਭਰਾਵਾ,
ਬਜਟ ਘੱਟ ਸੀਗਾ ਯਾਨੀ ਕਿ
ਅਸੀਂ
ਤੇ ਗੁਰੂਆ ਡੇਰੇ ਵਾਲੇ ਆਉਂਦੇ,
ਅਗਲੀ
ਆਪ ਹੀ ਨਿੱਕੇ ਨਿੱਕੇ ਭਰਾਵਾ।
ਡੇਰੇ ਵਾਲੇ ਆਉਂਦੇ।
ਸਾਡੇ ਨਾਲ ਹੀ ਵੱਡੇ ਆ।
ਚਲੋ ਉਹ ਵੇਖੋ ਪਾਲਕੀ ਸਾਹਿਬ ਮੁੰਡੇ ਸਜਾਉਂਦੇ ਆ। ਤੇ ਚਲੋ ਮਹਾਰਾਜ ਦੀ ਕਿਰਪਾ ਨਾਲ ਸਭ ਸੇਵਾ ਹੋ ਜਾਵੇ ਸੰਪੂਰਨ। ਮਹਾਰਾਜ ਨੇ ਸੇਵਾ ਬਖਸ਼ਣੀ ਤੇ ਬਖਸ਼ ਲਈ ਆ। ਹੁਣ ਪੰਜ ਪਿਆਰਿਆਂ ਵਿੱਚ ਆਪਾਂ ਅੱਗੇ ਜਿਹੜੇ ਝੰਡੇ ਫੜਦੇ ਉਹਨਾਂ 'ਚ ਮੈਨੂੰ ਸੇਵਾ ਮਿਲੀ ਆ। ਕਹਿੰਦੇ ਵੀ ਬੰਦੇ ਹੈ ਨਹੀਂ, ਤੁਹਾਨੂੰ ਆਉਣਾ ਪੈਣਾ ਅੱਗੇ। ਤੇ ਹੁਣ ਮਹਾਰਾਜ ਦੀ ਕਿਰਪਾ ਨਾਲ ਦੇਖਦੇ ਆ, ਹੁਣ ਮਿਲਦੇ ਆ, ਤੁਹਾਨੂੰ ਦਿਖਾਉਂਦੇ ਆ ਫੇਰ ਆਪਣਾ ਸਰੂਪ ਮਹਾਰਾਜ ਨੇ ਜਿਹੜਾ ਬਖਸ਼ਿਆ ਪੰਜ ਪਿਆਰੇ। ਬਾਕੀ ਕੀ ਪਤਾ ਮਹਾਰਾਜ ਕਿਰਪਾ ਕਰਨ ਹੀ ਦੇਣ। ਤੇ ਮਿਲਦੇ ਆ ਤੁਹਾਨੂੰ। ਤੇ ਗੇਲੇ ਭਾਜੀ ਇਹ ਵੀ ਮੇਰੇ ਨਾਲ ਦੇ ਹੀ ਆ।
ਵਾਹਿਗੁਰੂ, ਸਤਿਨਾਮ ਵਾਹਿਗੁਰੂ,
ਹੋਏ ਸਹਾਇ। ਅਰਜਨ ਹਰਗੋਬਿੰਦ ਨਾਮ ਸਿਮਰੋ ਸ੍ਰੀ ਹਰਿ ਰਾਏ। ਸ੍ਰੀ ਹਰਿਕ੍ਰਿਸ਼ਨ ਧਿਆਈਐ ਜਿਸ ਡਿਠਿਆ ਸਭ ਦੁਖ ਜਾਏ। ਗੁਰੂ ਤੇਗ ਬਹਾਦਰ ਸਿਮਰਿਐ ਘਰ ਨੌ ਨਿਧ ਆਵੇ ਧਾਏ। ਸਭ ਥਾਈ ਹੋਏ ਸਹਾਇ ਦਸਵੇਂ ਪਾਤਸ਼ਾਹ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਸਾਹਿਬ ਜੀ। ਸਭ ਥਾਈ ਉਹਨਾਂ ਦੀ ਸਹਾਇ, ਸਭ ਥਾਈ ਉਹਨਾਂ ਦੀ ਸਹਾਇ। ਪ੍ਰਥਮ ਪਾਤਸ਼ਾਹ ਜਗਤੀ ਜੋਤ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਪਾਠ ਦਰਸ਼ਨ ਦੀਦਾਰ ਦਾ ਧਿਆਨ ਕਰ ਖਾਲਸਾ ਜੀ ਸਾਹਿਬ ਬੋਲਣਾ ਜੀ। ਵਾਹਿਗੁਰੂ।
ਵਾਹਿਗੁਰੂ। ਕੋਲ ਮਾਏ ਮੇਰੀਏ ਕੰਧ ਆ ਗਈ ਗੋਡੇ। ਬੋਲ ਮਤ। ਸਤਿ ਸ੍ਰੀ ਅਕਾਲ।
ਤੇਰਾ ਭਾਣਾ ਮੀਠਾ ਲਾਗੇ, ਮੁਖ ਤੋਂ ਉਚਾਰਦੇ ਸੀ। ਜੱਗ ਤੋਂ ਪਿਆਰੇ ਸ਼ਹਿਨਸ਼ਾਹ, ਜੱਗ ਤੋਂ ਪਿਆਰੇ ਸ਼ਹਿਨਸ਼ਾਹ, ਜੱਗ ਤੋਂ ਪਿਆਰੇ ਸ਼ਹਿਨਸ਼ਾਹ।
ਜਿਨ੍ਹਾਂ ਸਿੰਘਾਂ ਸਿੰਘਣੀਆਂ ਨੇ ਧਰਮ ਹੇਤ ਸੀਸ ਦਿੱਤੇ, ਬੰਦ ਬੰਦ ਕਟਵਾਏ, ਕੋਠੜੀਆਂ ਬਣਾਈਆਂ, ਚੱਕੜੀਆਂ ਤੇ ਚੜ੍ਹੇ, ਆਲੇ ਨਾਲ ਚਿਰਵਾਏ ਗਏ, ਗੁਰਦੁਆਰੇ ਸੇਵਾ ਦੀ ਕੁਰਬਾਨੀਆਂ ਕੀਤੀਆਂ, ਧਰਮ ਨਹੀਂ ਹਾਰਿਆ, ਸਿੱਖੀ ਸਿਦਕ ਕੇਸਾਂ ਸਵਾਸਾਂ।
ਉਹ ਜੀ ਮਹਾਰਾਜ ਨੇ ਸੇਵਾ ਬਖਸ਼ੀ ਸੀਗੀ। ਤੇ ਕੀ ਕਹਿੰਦੇ ਆਪਾਂ ਜਿਹੜਾ ਅੱਗੇ ਖੜ੍ਹੇ ਹੁੰਦੇ ਆ, ਪੰਜਾਂ ਪਿਆਰਿਆਂ ਦੇ ਜਿਹੜੇ ਅੱਗੇ ਖੜ੍ਹੇ ਹੁੰਦੇ ਨਾ, ਕੀ ਕਹਿੰਦੇ? ਨਿਸ਼ਾਨਚੀ। ਮਹਾਰਾਜ ਨੇ ਸੇਵਾ ਬਖਸ਼ੀ ਸੀ ਤੇ ਨਿਸ਼ਾਨਚੀ ਬਣੇ ਸੀਗੇ ਆਪਾਂ। ਤੇ ਚਲੋ ਮਹਾਰਾਜ ਦੀ ਕਿਰਪਾ ਹੀ ਚਾਹੀਦੀ ਆ, ਆਪਣੇ ਸਿੰਘ ਸਰੂਪ 'ਚ ਵੀ ਸਜਾਉਣਗੇ। ਤੇ ਬਾਕੀ ਚਲੋ ਹੁਣ ਤੁਹਾਨੂੰ ਵਲੌਗ ਅੱਗੇ ਦਿਖਾਉਂਦੇ ਆ, ਜੇ ਦਿਖਾਉਣ ਵਾਲਾ ਹੋਇਆ ਕੁਛ, ਨਹੀਂ ਤਾਂ ਐਂਡ ਕਰਾਂਗੇ, ਦਿਖਾਵਾਂਗੇ ਐਂਡਿੰਗ ਵੀ ਤੁਹਾਨੂੰ, ਟੈਨਸ਼ਨ ਨਹੀਂ ਲੈਣੀ, ਕਰਾਂਗੇ। ਹੋਰ ਬਾਕੀ ਬਾਬੂ ਜੀ, ਕਿੱਦਾਂ ਦਾ ਲੱਗ ਰਹੇ ਸੀ ਉਹ?
ਠੀਕ ਸੀ, ਬਹੁਤ ਸੋਹਣੇ ਲੱਗ ਰਹੇ ਸੀ।
ਜਿਹੜਾ ਜ਼ਿਆਦਾ ਵੱਡਾ ਸੀ ਕੁਛ।
ਘੱਟ ਇਹਨੂੰ।
ਇੱਥੇ ਆਪਾਂ ਕਰਦੇ ਹਾਂ ਵਲੌਗ ਦੀ ਸਮਾਪਤੀ ਤੇ ਹੋਪ ਸੋ ਤੁਹਾਨੂੰ ਵਲੌਗ ਵਧੀਆ ਲੱਗਾ ਹੋਊਗਾ ਕੁਛ। ਤੁਹਾਨੂੰ ਦਰਸ਼ਨ ਹੀ ਹੋ ਗਏ ਹੋਣਗੇ ਸਿੱਖਣ ਨੂੰ, ਤੁਹਾਨੂੰ ਪਤਾ ਹੀ ਆ, ਤੁਸੀਂ ਮੇਰੇ ਨਾਲੋਂ ਜ਼ਿਆਦਾ ਸਿਆਣੇ ਆ। ਹੋਰ ਚਲੋ ਮਿਲਦੇ ਆ ਤੁਹਾਨੂੰ ਕਿਸੇ ਅਗਲੇ ਵਲੌਗ 'ਚ, ਵਧੀਆ ਵਲੌਗ 'ਚ ਮਿਲਾਂਗੇ। ਕੋਸ਼ਿਸ਼ ਤਾਂ ਮੇਰੀ ਇਹ ਆ ਵੀ ਡੇਲੀ ਬੇਸ 'ਤੇ ਕੋਈ ਵਲੌਗ ਆ ਜਾਇਆ ਕਰੇ, ਪਰ ਕੰਟੈਂਟ ਨਹੀਂ ਹੁੰਦਾ ਤੇ ਇੱਕ ਤਾਂ ਗਰਮੀ ਬਹੁਤ ਆ, ਤੇ ਕੋਈ ਨਹੀਂ, ਕੋਸ਼ਿਸ਼ ਕਰਾਂਗੇ, ਜੇ ਕੋਈ ਕੰਟੈਂਟ ਮਿਲਿਆ ਤਾਂ ਆਪਾਂ ਜ਼ਰੂਰ ਉੱਤੇ ਕਰਾਂਗੇ। ਹੁਣ ਮੈਂ ਰੈਗੂਲਰ ਹੋਣ ਦੀ ਕੋਸ਼ਿਸ਼ ਕਰ ਰਿਹਾ ਵਾਂ ਆਪਣੇ ਵੱਲੋਂ ਕੰਟੈਂਟ ਬਣਾਉਣ ਦੀ, ਤੇ ਬਣਾਵਾਂਗੇ, ਕੋਈ ਨਹੀਂ। ਹੋਪ ਸੋ ਮਹਾਰਾਜ ਜੀ ਕਿਰਪਾ ਕਰਨਗੇ ਤੇ ਮਿਲਦੇ ਆ ਤੁਹਾਨੂੰ ਅੱਗੇ ਹੋਰ ਕਿਸੇ ਵਲੌਗ 'ਚ। ਤੇ ਆਪਣੇ ਭਰਾ ਨੂੰ ਲਾਈਕ, ਸਬਸਕ੍ਰਾਈਬ ਤੇ ਸ਼ੇਅਰ ਜ਼ਰੂਰ ਕਰਨਾ, ਸਪੋਰਟ ਕਰਿਓ। ਤੁਹਾਡੀ ਕਿਰਪਾ ਨਾਲ ਹੀ ਆਪਾਂ ਚੜ੍ਹਨਾ ਆ, ਮਹਾਰਾਜ ਦੀ ਕਿਰਪਾ ਨਾਲ ਵੀ, ਤੁਹਾਡੀ ਕਿਰਪਾ ਨਾਲ ਵੀ, ਕਿਰਪਾ ਰੱਖਿਓ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।